ਹੈਲੋ ਦੋਸਤੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਰੰਗ ਪੰਜਾਬ ਦੇ ਚੈਨਲ ਦੇ ਉੱਤੇ। ਤੇ ਅੱਜ ਮੈਂ ਤੁਹਾਨੂੰ ਬੜਾ ਪੁਰਾਣਾ ਗੀਤ ਸੁਣਾਉਣ ਜਾ ਰਹੀ ਹਾਂ। ਜਿਸ ਸਮੇਂ ਆਟਾ ਪੀਸਣ ਦੀਆਂ ਮਸ਼ੀਨਾਂ ਨਹੀਂ ਆਉਂਦੀਆਂ ਸੀ, ਬਿਜਲੀ ਵਾਲੀਆਂ ਚੱਕੀਆਂ ਨਹੀਂ ਹੁੰਦੀਆਂ ਸੀਗੀਆਂ, ਸੁਆਣੀਆਂ ਆਪਣੇ ਆਪ ਹੀ ਬੀਬੀਆਂ ਘਰ ਦੇ ਵਿੱਚ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਟਾ ਪੀਸਣਾ ਪੈਂਦਾ ਸੀ। ਆਟਾ ਵੀ ਪੂਰੇ ਦਿਨ ਜੋਗਾ ਪੀਸਣਾ ਪੈਂਦਾ ਸੀ, ਅਤੇ ਕਿਉਂਕਿ ਸਾਰਾ ਦਿਨ ਫਿਰ ਕੋਈ ਪ੍ਰਾਹੁਣਾ ਵੀ ਆ ਜਾਂਦਾ ਜਾਂ ਕੁਛ, ਆਟਾ ਆਟੇ ਦੀਆਂ ਚੱਕੀਆਂ ਹੁੰਦੀਆਂ ਹੀ ਨਹੀਂ ਸੀ ਪੀਸਣ ਵਾਲੀਆਂ, ਅਤੇ ਘਰ ਹੀ ਆਟਾ ਪੀਸਦੇ ਸੀ, ਚਾਹੇ ਮੱਕੀ ਦਾ ਆਟਾ ਅਤੇ ਚਾਹੇ ਕਣਕ ਦਾ। ਉਹ ਤੁਹਾਨੂੰ ਮੈਂ ਸੁਣਾਉਂਦੀ ਹਾਂ। ਆਪ ਸੱਸੂ ਪਲੰਗ ਲੇਟਦੀ, ਹਾਏ ਹੋਏ ਪਲੰਗ ਲੇਟਦੀ, ਸਾਨੂੰ ਮਾਰਦੀ ਚੱਕੀ ਵੱਲ ਸੈਂਤਾਂ। ਆਪ ਸੱਸੀ ਪਲੰਗ ਲੇਟਦੀ, ਹਾਏ ਹੋਏ ਪਲੰਗ ਲੇਟਦੀ, ਸਾਨੂੰ ਮਾਰਦੀ ਚੱਕੀ ਵੱਲ ਸੈਂਤਾਂ। ਅਸੀਂ ਚੱਕੀ ਨਹੀਂਓ ਪੀਸਣੀ, ਹਾਏ ਓਏ ਨਹੀਂਓ ਪੀਸਣੀ, ਆਪੇ ਪੀਸਣ ਸਹੁਰੇ ਦੀਆਂ ਜਾਈਆਂ। ਅਸਾਂ ਚੱਕੀ ਨਹੀਂਓ ਪੀਸਣੀ, ਹਾਏ ਓਏ ਨਹੀਂਓ ਪੀਸਣੀ, ਆਪੇ ਪੀਸਣ ਸਹੁਰੇ ਦੀਆਂ ਜਾਈਆਂ। ਤੁਸਾਂ ਚੱਕੀ ਆਪੇ ਪੀਸਣੀ, ਹਾਏ ਓਏ ਆਪੇ ਪੀਸਣੀ, ਜਦੋਂ ਪਈਆਂ ਸੰਮਾਂ ਵਾਲੀਆਂ ਡਾਂਗਾਂ, ਤੁਸਾਂ ਚੱਕੀ ਆਪੇ ਪੀਸਣੀ। ਅੱਧੀ ਰਾਤੀ ਮਾਰ ਪਈ, ਹਾਏ ਓਏ ਮਾਰ ਪਈ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਅੱਧੀ ਰਾਤੀ ਮਾਰ ਪਈ, ਹਾਏ ਓਏ ਮਾਰ ਪਈ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਓਏ ਮੋਤੀ ਚੁਗਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਓਏ ਮੋਤੀ ਚੁਗਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ।
ਨਾਲੇ ਸਾਡਾ ਲੌਂਗ ਭੰਨਿਆ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਸਾਡਾ ਲੌਂਗ ਭੰਨਿਆ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਮਾਰ ਕੇ ਨਾ ਪੁੱਛ ਵੈਰੀਆ, ਹਾਏ ਓਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ ਵੀਰ ਬੁਲਾ ਲਊਂ। ਮਾਰ ਕੇ ਨਾ ਪੁੱਛ ਵੈਰੀਆ, ਹਾਏ ਓਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ ਵੀਰ ਬੁਲਾ ਲਊਂ। ਮੇਰੀ ਸੁੱਖ ਮੰਨ ਗੋਰੀਏ, ਹਾਏ ਓਏ ਮੰਨ ਗੋਰੀਏ, ਦਿਨ ਚੜ੍ਹਦੇ ਨੂੰ ਲੌਂਗ ਕਢਾ ਦਊਂ। ਮੇਰੀ ਸੁੱਖ ਮੰਨ ਗੋਰੀਏ, ਹਾਏ ਓਏ ਮੰਨ ਗੋਰੀਏ, ਦਿਨ ਚੜ੍ਹਦੇ ਨੂੰ ਲੌਂਗ ਕਢਾ ਦਊਂ। ਤੇਰੀ ਸੁੱਖ ਨਹੀਂਓ ਮੰਗਣੀ, ਹਾਏ ਓਏ ਨਹੀਂਓ ਮੰਗਣੀ, ਦਿਨ ਚੜ੍ਹਦੇ ਨੂੰ ਕੈਦ ਕਰਾ ਦਊਂ। ਤੇਰੀ ਸੁੱਖ ਨਹੀਂਓ ਮੰਗਣੀ, ਹਾਏ ਓਏ ਨਹੀਂਓ ਮੰਗਣੀ, ਦਿਨ ਚੜ੍ਹਦੇ ਨੂੰ ਕੈਦ ਕਰਾ ਦਊਂ। ਮਾਰ ਕੇ ਨਾ ਪੁੱਛ ਵੈਰੀਆ, ਹਾਏ ਓਏ ਮਾਰ ਪੁੱਛ ਵੈਰੀਆ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਸਾਡਾ ਲੌਂਗ ਭੰਨਿਆ, ਹਾਏ ਓਏ ਲੌਂਗ ਭੰਨਿਆ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਸਾਡਾ ਲੌਂਗ ਭੰਨਿਆ, ਹਾਏ ਓਏ ਲੌਂਗ ਭੰਨਿਆ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਮੇਰੀ ਸੁੱਖ ਮੰਨ ਗੋਰੀਏ, ਦਿਨ ਚੜ੍ਹਦੇ ਨੂੰ ਲੌਂਗ ਕਢਾ ਦਊਂ। ਤੇਰੀ ਸੁੱਖ ਨਹੀਂਓ ਮੰਗਣੀ, ਹਾਏ ਓਏ ਨਹੀਂਓ ਮੰਗਣੀ, ਦਿਨ ਚੜ੍ਹਦੇ ਨੂੰ ਕੈਦ ਕਰਾ ਦਊਂ। ਤੇਰੀ ਸੁੱਖ ਨਹੀਂਓ ਮੰਗਣੀ, ਦਿਨ ਚੜ੍ਹਦੇ ਨੂੰ ਕੈਦ ਕਰਾ ਦਊਂ। ਤੇਰੀ ਸੁੱਖ ਨਹੀਂਓ ਮੰਗਣੀ, ਦਿਨ ਚੜ੍ਹਦੇ ਨੂੰ ਕੈਦ ਕਰਾ ਦਊਂ। ਦੋਸਤੋ, ਇਹ ਛੋਟਾ ਜਿਹਾ ਗੀਤ ਉਸ ਸਮੇਂ ਦਾ ਸੀਗਾ ਜਿਸ ਵਕਤ ਚੱਕੀਆਂ ਪੀਸਣੀਆਂ ਪੈ ਜਾਂਦੀਆਂ ਸੀ। ਸੋਹਲ ਅੱਲ੍ਹੜ ਕੁੜੀਆਂ ਜਿਹੜੇ ਮਾਪਿਆਂ ਦੀਆਂ ਲਾਡਲੀਆਂ ਰੱਖੀਆਂ ਹੁੰਦੀਆਂ ਸੀਗੀਆਂ, ਉਹਨਾਂ ਨੇ ਚੱਕੀ ਨਹੀਂ ਪੀਸੀ ਹੁੰਦੀ ਸੀ ਕਦੇ, ਅਤੇ ਹੱਥਾਂ 'ਚ ਛਾਲੇ ਪੈ ਜਾਂਦੀਆਂ ਸੀ, ਬਾਹਾਂ ਵਿੱਚ ਖੱਲੀਆਂ ਪੈ ਜਾਂਦੀਆਂ ਸੀ, ਕਿਉਂਕਿ ਚਾਰ ਪੰਜ ਕਿੱਲੋ ਅਨਾਜ ਪੀਸਣਾ ਪੈਂਦਾ ਸੀ। ਅਤੇ ਉਸ ਸਮੇਂ ਨੂੰ ਯਾਦ ਕਰਦੇ ਹੋਏ ਅੱਜ ਤਾਂ ਬਹੁਤ ਜ਼ਿਆਦਾ ਸਹੂਲਤਾਂ ਆ ਬੀਬੀਆਂ ਨੂੰ। ਅਤੇ ਮੇਰਾ ਗੀਤ ਇਹ ਚੰਗਾ ਲੱਗਿਆ ਹੋਵੇ ਤਾਂ ਜ਼ਰੂਰ ਜਿਹੜੇ ਮੇਰੇ ਚੈਨਲ 'ਤੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਪਲੀਜ਼ ਪਲੀਜ਼। ਅਤੇ ਹੋਰ ਲੈ ਕੇ ਆਵਾਂਗੀ ਮੈਂ ਗੀਤ। ਜਦੋਂ ਤੱਕ ਤੁਸੀਂ ਮੇਰੇ ਵੀ ਵੀਡੀਓ ਨੂੰ ਦੇਖੋ ਔਰ ਸ਼ੇਅਰ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।